ਆਇਆ, ਆਇਆ ਪੁੱਤ, ਆਇਆ। ਆ ਗਈ ਜੁਗਨੀ, ਆ ਦੇਖ।
ਸੀਗਾ ਬਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਤਾਂ ਬਈ ਜੁਗਨੀ ਦੇ ਬਹੁਤ ਬੁਰੇ ਹਾਲਾਤ ਆ। ਆ ਨਹਿਰ ਚੋਂ ਹੁਣ ਕੱਢੀ ਆ, ਨਹਿਰ ਵਗਦੀ ਆ। ਇਹਦੇ ਨਾਲ ਵਿਚਾਰੀ ਨਾਲ ਕੁੱਟਮਾਰ ਬਹੁਤ ਹੋਈ, ਸੱਟਾਂ ਵੱਜੀਆਂ ਬਹੁਤ। ਤੇ ਆਪਾਂ ਇਹਦੇ ਬੱਚੇ ਵੀ ਮੈਂ ਤਲਾਸ਼ ਕਰ ਰਿਹਾ ਵੀ ਖੋਰੇ ਬੱਚੇ ਨਹਿਰ ਚ ਲੈ ਕੇ ਨਾ ਵੜ ਗਈ ਹੋਵੇ। ਬੱਚੇ ਵੀ ਦੇਖਦੇ ਆ, ਬੜੀ ਮੁਸ਼ਕਲ ਨਾਲ ਭਾਲੀ ਆ, ਕਿਉਂਕਿ ਕੱਲ ਦਾ ਸਾਨੂੰ ਪਤਾ ਜਦੋਂ ਦਾ ਵੀ ਸੱਟਾਂ ਵੱਜੀਆਂ ਇਹਦੇ। ਤੇ ਬੱਚੇ ਇਧਰ ਆ ਬ੍ਰਿਜ ਆ, ਬ੍ਰਿਜ ਦੇ ਥੱਲੇ ਆ ਬਈ, ਪੁਲ ਦੇ। ਤੇ ਬੱਚਿਆਂ ਦਾ ਇਹ ਵਿਚਾਰੀ ਦਾ ਲੱਭੇ ਨਹੀਂ ਗੇ, ਆ ਕੇ ਤੇ ਨਹਿਰ ਦੇ ਥੱਲੇ ਵੜ ਗਈ ਵਿਚਾਰੀ, ਪੁਲ ਦੇ ਥੱਲੇ ਵੜ ਗਈ। ਜੁਗਨੀ, ਬੱਚੇ ਕਿੱਥੇ ਆ ਜੁਗਨੀ? ਜੁਗਨੀ ਪੁੱਤ, ਬੱਚੇ ਕਿੱਥੇ ਆ? ਬੱਚੇ ਬਈ ਵਿਚਾਰੀ ਦੇ ਕੋਈ ਯਾਰ ਲੈ ਗਿਆ ਚੱਕ ਕੇ। ਬੜਾ ਮਸਾਂ ਅਸੀਂ ਇੱਥੋਂ ਕੱਢ ਕੇ ਲਗਾਏ ਸੀ। ਆ ਦੇਖ ਲਓ ਤੁਸੀਂ, ਨਹਿਰ ਵਗਦੀ ਹੈ ਤੇ ਆ ਮੈਂ ਇਸ ਟਾਈਮ ਬ੍ਰਿਜ ਦੇ ਥੱਲੇ ਬੈਠਾ। ਆ ਵੱਡਾ ਬ੍ਰਿਜ ਆ, ਥੱਲੇ ਬੈਠਾ ਬਈ। ਇੱਥੇ ਜਾਨਵਰ ਬੜੇ ਆ, ਪਰ ਕੀ ਕਰੀਏ ਵਿਚਾਰੀ ਇਹ, ਸਾਨੂੰ ਇਹਨੂੰ ਇੰਨਾ ਪਤਾ ਨਹੀਂ ਹੈਗਾ ਗਾ, ਸੂਹਣੀ ਇੰਨੀ। ਤੇ ਥੱਲੇ ਬੱਚੇ ਲੈ ਆਈ ਸੀ। ਹੁਣ ਇਹਦਾ ਇਲਾਜ ਕਰਾਉਣੇ, ਟੀਕੇ ਟੂਕੇ ਲਵਾਉਣੇ, ਸੱਟਾਂ ਇਹਦੇ ਬਹੁਤ ਵੱਜੀਆਂ। ਆ ਜਾਓ, ਮੈਂ ਤੁਹਾਨੂੰ ਦਿਖਾਉਣਾ। ਨਾ ਯਾਰ ਬਈ, ਚੱਲ ਪੁੱਤ, ਚੱਲ ਬਾਹਰ ਆ ਜਾ।
ਬੱਚੇ ਲੈ ਗਿਆ ਕੋਈ ਚੱਕ ਕੇ।
ਆ ਜਾ, ਆ ਜਾ, ਆ ਪੁੱਤ, ਦਵਾਈ ਲੱਗੀ ਆ, ਡਾਕਟਰ ਆ, ਦਵਾਈ ਲੱਗੀ, ਉਰੇ ਆ। ਤੇ ਬਈ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ।
ਇਹਨੂੰ ਆਏਂ ਆ ਵੀ ਬੱਚੇ ਉੱਥੇ ਪਏ ਆ।
ਇਹ ਹਾਂ, ਇਹਨੂੰ ਬਸ ਨਾ ਆਇਆ ਵੀ ਮੇਰੇ ਬੱਚੇ ਇੱਥੇ ਹੀ ਹੈ ਕਿਤੇ ਤੇ ਨਹਿਰ ਦੇ ਪੁਲ ਦੇ ਥੱਲੋਂ ਨਹੀਂ ਨਿਕਲਦੇ।
ਉੱਥੇ ਹੀ ਆ।
ਵੇਖ ਲਈਏ ਯਾਰ ਚੰਗੀ ਤਰ੍ਹਾਂ ਦੀ ਪਿਆ ਕਮੜਾ ਆ।
ਚੱਲ, ਮੈਂ ਤਾਂ ਨਾਲ ਆ ਤੇਰੇ, ਚੱਲ।
ਕੀ ਪਤਾ ਵੀ ਬੱਚੇ ਲੈ ਆਈ ਹੋਵੇ ਇੱਥੇ।
ਨਹੀਂ ਯਾਰ ਉਸਤਾਦ, ਬੱਚੇ ਹੁੰਦੇ ਨਾ ਇਹਦੇ ਇੱਥੇ ਤੇ ਪਤਾ
ਇੱਥੋਂ ਪਰੇ ਹਿਲਦੀ ਕਾਹਤੋਂ ਨਹੀਂ ਪੁਲ ਦੇ ਥੱਲੋਂ?
ਓਏ ਇਹਨੂੰ ਆਏਂ ਆ, ਮੇਰੇ ਬੱਚੇ ਇੱਥੇ ਹੀ ਆ, ਵੀ ਇੱਥੋਂ ਰੁੜਿਆ ਵਿਚਾਰੀ ਨੂੰ। ਚਲ ਚਾਰ ਪੰਜ ਤਾਂ ਇਹਦੇ ਰੁੜ ਗਏ, ਤੈਨੂੰ ਪਤਾ ਹੈ।
ਇੱਥੋਂ ਰੁੜ ਗਏ ਨਹੀਂ ਬੱਚੇ ਨਹਿਰ ਦੇ।
ਜੇ ਇਹਦੇ ਬੱਚੇ ਅੱਵਲ ਤਾਂ ਬੱਚਿਆਂ ਕੋਲੇ ਬਹਿੰਦੀ, ਜੇ ਇੱਥੇ ਹੁੰਦੇ ਨਾ ਬੱਚੇ ਇਹਦੇ।
ਮੈਂ ਪਰਲੇ ਪਾਸੇ ਜਾਣ ਦੇ। ਤੂੰ ਉਹ ਗਾਂਹ ਜਾ ਕੇ ਵੇਖ ਕੇ ਆ। ਨਿਗਾਹ ਮਾਰ ਕੇ।
ਇੱਥੇ ਪਤਾ ਲੱਗ ਜੂਗਾ। ਦੇਖੀ ਮਾੜਾ।
ਇੱਥੇ ਬੱਚੇ ਹੈ ਨਹੀਂ ਗੇ।
ਇੱਧਰ ਨੂੰ ਨਿਗਾਹ ਮਾਰ, ਇੱਧਰ ਨੂੰ।
ਇੱਧਰ ਮੈਂ ਇੱਥੇ ਬੈਠੀ ਸੀ ਨਾ, ਮੈਂ ਤਾਂ ਕਰਕੇ ਦੇਖ ਰਿਹਾ ਬਈ ਇੱਥੇ। ਤੇ ਬਈ ਸ਼ੇਅਰ ਕਰਿਆ ਕਰੋ ਵੀਡੀਓ ਵੱਧ ਤੋਂ ਵੱਧ, ਸਪੋਰਟ ਕਰਿਆ ਕਰੋ ਆਪਾਂ ਨੂੰ। ਆਪਾਂ ਇਹੋ ਜਿਹੇ ਹੀ ਬੱਚਿਆਂ ਵਾਸਤੇ, ਬੇਜ਼ਬਾਨਾਂ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਵੀ ਆਪਾਂ ਜਗ੍ਹਾ ਲੈ ਕੇ ਸ਼ੈਲਟਰ ਬਣਾ ਲਈਏ, ਤਾਂ ਕਿ ਕੋਈ ਵੀ ਬੇਜ਼ਬਾਨ ਇਲਾਜ ਤੋਂ ਬਿਨਾਂ ਨਾ ਮਰੇ, ਕੋਈ ਭੁੱਖ ਨਾਲ ਨਾ ਮਰੇ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਭਰਾਵੋ।
ਗਰਮੀ ਬੜੀ।
ਭੈਣਾਂ ਨੂੰ ਵੀ, ਮੇਰੀ ਭੈਣਾਂ ਨੂੰ ਵੀ ਅਪੀਲ ਹੈ ਜੀ। ਓਹੋ।
ਗਰਮੀ ਬਾਹਲੀ ਹੈ ਬਈ, ਅੰਦਰ ਸਾਹ ਘੁੱਟਿਆ ਜਾਂਦਾ।
ਸਾਹ ਬੰਦ ਹੁੰਦਾ ਇੱਥੇ ਯਾਰ, ਹਨਾ, ਖੜਿਆ ਨਹੀਂ ਜਾਂਦਾ। ਆਇਆ ਪੁੱਤ ਜੁਗਨੀ, ਬਾਹਰ ਆ ਜਾ ਜੁਗਨੀ। ਕੋਈ ਰੱਸਾ ਹੈ ਨਹੀਂ ਆਪਣੇ ਕੋਲ। ਨਹੀਂ, ਲਾਈਵ ਨਹੀਂ ਹੈਗਾ, ਇਹ ਵੀਡੀਓ ਬਣਾਈ ਜਾਂਦਾ ਮੈਂ।
ਚੱਲ ਆ ਜਾ ਫਿਰ ਬਾਹਰ।
ਆ ਜਾ ਜੁਗਨੀ, ਬਾਹਰ ਆ ਜੁਗਨੀ। ਆ ਰੱਸਾ ਲਾਹ ਕੇ ਗਲ ਚ ਪਾ ਕੇ ਲਿਆਉਣੇ ਆ, ਫਿਰ ਨਹੀਂ ਆਉਂਦੀ ਤਾਂ। ਜੁਗਨੀ, ਉਰੇ ਆ ਪੁੱਤ, ਉਰੇ ਆ।
ਕਿਹੜਾ ਯਾਰ, ਚੱਲ।
ਬਈ ਆ ਬੈਠੀ ਵਿਚਾਰੀ ਪੁਲ ਦੇ ਥੱਲੇ ਨਹਿਰ ਦੇ।
ਇਹਨੂੰ ਐ ਵੀ ਮੇਰੇ ਬੱਚੇ।
ਅਸਲ ਦੇ ਵਿੱਚ ਨਾ ਇਹਦੇ ਬੱਚੇ ਸੀਗੇ, ਇੱਥੇ ਦਿੱਤੇ ਨੇ ਤੇ ਇਹਨੂੰ ਹੁਣ ਐ ਵੀ ਮੇਰੇ ਬੱਚੇ
ਉਸੇ ਪੁਲ ਥੱਲੇ ਆ ਜਿੱਥੋਂ ਅਸੀਂ ਕੱਢ ਕੇ ਲੈ ਕੇ ਆਏ ਸੀ।
ਇੱਥੇ ਆਪਾਂ ਇਹਦੇ ਬੱਚੇ ਬਚਾਏ ਸੀਗੇ।
ਆਹ ਦੇਖੋ, ਜਿਹਨੇ ਵੀ ਕੁੱਟਮਾਰ ਕਰੀ ਹੈ, ਜ਼ਖਮ ਕਰੇ ਵਿਚਾਰੀ ਦੇ।
ਜ਼ਖਮ ਨਾ ਬਾਹਲੇ ਵਿਖਾ, ਫਿਰ ਆਪਣੀ ਵੀਡੀਓ ਕੱਟ ਦੇਣਗੇ।
ਕੋਈ ਨਹੀਂ, ਉੱਥੇ ਉਹ ਲਾ ਦਾਂਗੇ।
ਤੇ ਬਈ ਵਿਚਾਰੀ ਨਾਲ ਕੁੱਟਮਾਰ ਇਹਦੇ ਨਾਲ ਬਹੁਤ ਹੋਈ ਹੈ, ਬੇਜ਼ੁਬਾਨ ਨਾਲ, ਦਰਵੇਸ਼ ਨਾਲ। ਪਾਪੀ ਕੋਈ ਬੰਦਾ ਕਰਕੇ ਗਿਆ।
ਬਾਹਲਾ ਨਾ ਗਲ ਗੋਰੇ, ਚੱਕ ਲਾ ਨਾ ਅਸਲ ਦਾ ਯਾਰ, ਜੱਫੀ ਪਾ ਲੈ।
ਜਾਂਦੀ ਨਹੀਂ ਬਈ, ਤੁਰਿਆ ਨਹੀਂ ਜਾਂਦਾ ਇੱਥੋਂ ਯਾਰ, ਤਾਂ ਸਿਰ ਵੱਜਦਾ। ਬਾਹਰ ਖੁੱਲ੍ਹੇ ਥਾਂ 'ਚ ਤਾਂ ਮੈਂ ਚੱਕ ਲੈਂਦਾ, ਹੁਣ ਇੱਥੇ ਚੱਕੀ ਨਹੀਂ ਜਾਂਦੀ।
ਬਾ ਮਾੜਾ ਜਿਹਾ ਕਰ ਲਾ, ਤੁਰਤ ਆਊਗੀ।
ਚੱਲ ਆ ਜਾ।
ਆ ਜਾ, ਆ ਜਾ ਪੁੱਤ ਜੁਗੂ।
ਚੱਲ।
ਆ ਜਾ, ਆ ਜਾ।
ਆ ਜਾ, ਆ ਜਾ।
ਆ ਜਾ, ਮੈਂ ਇੱਧਰ ਨਿਕਲ ਕੇ ਬਣਾਵਾਂ।
ਚਲੋ, ਚਲੋ, ਵੈਰੀ ਗੁੱਡ, ਵੈਰੀ ਗੁੱਡ।
ਆਇਆ।
ਆ ਦੇਖੋ ਕਿਵੇਂ ਤੁਰਿਆ ਨਹੀਂ ਜਾਂਦਾ।
ਆ ਦੇਖ, ਤੁਰਿਆ ਨਹੀਂ ਜਾਂਦਾ ਵਿਚਾਰੀ ਤੋਂ।
ਬਾਈ ਡਾਕਟਰ ਕਾ ਵੇਖ, ਇਹਦੀ ਲੱਤ ਲੁੱਤ ਟੁੱਟੀ ਤਾਂ ਨਹੀਂ ਯਾਰ ਕਿਤੇ?
ਯਾਰ ਮੈਨੂੰ ਲੱਗਦਾ ਵਿਚਾਰੀ ਇਹ ਟੁੱਟ ਗਈ ਹੈ।
ਆ ਜਾ, ਆ ਜਾ। ਆ ਜਾਓ।
ਇੱਥੇ ਆ ਗਿਆ ਡਾਕਟਰ, ਆ ਗਿਆ।
ਬਾਈ ਮਾੜਾ ਬਾਹਰ ਲਿਆਉਣ ਦੇ ਯਾਰ, ਐ।
ਲੈ ਹੀ ਆਉਣੇ ਡਾਕਟਰ, ਚੱਲ ਉੱਥੇ ਚੱਲ।
ਇਹਦੀ ਵੇਖ ਯਾਰ, ਲੱਤ ਤਾਂ ਟੁੱਟੀ ਹੋਵੇ ਯਾਰ, ਮੈਨੂੰ ਐ ਲੱਗਦਾ। ਆ ਜਾ।
ਗੋਰਾ ਚੱਕ ਲੈ, ਇੱਥੋਂ ਤਾਂ ਚੱਕ ਹੀ ਲਏਗਾ।
ਆ ਜਾ, ਆ ਜਾ, ਆਉਂਦੀ ਹੈ ਬਸ।
ਚੱਕ ਲਿਓ ਬ੍ਰੋ, ਉੱਥੇ ਛਾਵੇਂ। ਚੱਕ ਲੈ, ਜੱਫੀ ਪਾ ਕੇ ਚੱਕ ਲੈ ਗੋਰੇ।
ਚੱਕੀ ਨਹੀਂ ਜਾਂਦੀ ਯਾਰ, ਭਾਰੀ ਹੋਈ ਯਾਰ। ਵਾਗ ਵਾਗ ਆਪਾਂ ਕਰ ਦਿੱਤੀ ਝੋਟੇ ਵਰਗੀ। ਆ ਜੂਗੀ ਬਾਹਰ, ਮੈਂ ਕੱਢ ਲਿਆਉਂਦਾ। ਆ ਜਾ, ਆ ਜਾ।
ਨਹੀਂ, ਮੈਂ ਚੱਕ ਲੈਣਾ ਫਿਰ, ਹੋਰ ਕੀ ਆ। ਲਿਆਉਣੇ, ਇੱਥੇ ਲਿਆਉਣੇ।
ਇੱਥੋਂ ਚੱਕ ਕੇ ਪਾ ਦੂੰਗਾ।
ਚੱਕ ਲੈ ਹੁਣ, ਚੱਕ ਲੈ।
ਆਇਆ। ਓਏ ਹੋਏ ਹੋਏ।
ਜੱਫੀ ਪਾ ਲਾ, ਜੱਫੀ ਪਾ ਲਾ।
ਇੰਨੇ ਜ਼ਖਮ ਯਾਰ।
ਆਇਆ, ਆਇਆ ਪੁੱਤ, ਆਇਆ। ਆ ਗਈ ਜੁਗਨੀ, ਆ ਦੇਖ। ਵਾਹ, ਕੁੱਟਿਆ ਮਾਰਿਆ।
ਉਹ ਉੱਥੇ ਲੈ ਚੱਲ।
ਉਰਾਂ, ਉਰਾਂ, ਇੱਧਰ।
ਚੱਲ ਇੱਧਰ, ਇੱਧਰ। ਉਰੇ ਆ। ਇੱਧਰ ਚੱਲ। ਚੱਲ। ਚੱਲ, ਉਹ ਉੱਥੇ ਚੱਲ, ਚੱਲ।
ਚੱਕ ਲਾ ਨਾ ਫਿਰ ਤੇਰੇ।
ਓ ਯਾਰ, ਨਹੀਂ ਚੱਕੀ ਨਹੀਂ, ਮੇਰਾ ਸਾਹ ਚੜ੍ਹਿਆ ਪਿਆ ਤੈਨੂੰ ਆਖੀਏ ਨਾ। ਚਲੋ, ਚੱਲ, ਚੱਲ, ਚੱਲ। ਚੱਲ, ਚੱਲ, ਚੱਲ।
ਤੁਰਿਆ ਨਹੀਂ ਜਾਂਦਾ ਵਿਚਾਰੀ ਤੋਂ ਬਾਹਲਾ, ਬਾਕੀ ਸਹੀ ਗੱਲ ਆ ਬਈ, ਬਾਹਲਾ ਕੁੱਟਿਆ ਇਹਨੂੰ ਮੈਨੂੰ ਲੱਗਦਾ। ਜ਼ਖਮ ਕਰਿਆ ਲੱਤ ਤੇ, ਲੱਤ ਤੇ ਨਾ ਵੱਜਿਆ ਇਹਦੇ ਕੁਛ। ਜੇ ਫੇਟ ਵੱਜੀ ਹੁੰਦੀ ਗੋਰੇ, ਸਾਰੀ ਛਿੱਲੀ ਜਾਂਦੀ ਇਹ। ਜ਼ਖਮ ਨਹੀਂ ਹੋਣੇ ਸੀਗੇ।
ਹੈਂ?
ਆ ਜਾ।
ਚੱਲ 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 ਚੱਲ। ਓਹੋ, ਸਾਹ ਚੜ ਗਿਆ ਭਰਾਵਾ।
ਹਾਂ, ਡਾਕਟਰ ਸਾਹਿਬ ਆਏ ਆ।
ਬਾਈ ਬਾਈ, ਐ ਕਰ, ਵੀਡੀਓ ਕੱਟ ਕੇ ਚਲਾ।
ਗਰਮੀ ਬੜੀ ਹੈ ਯਾਰ।